ਤਾਂ ਗੈਸ ਸਿਲੰਡਰ ਫਟਣ ਦੇ ਕਾਰਨ ਜ਼ੋਰਦਾਰ ਧਮਾਕਾ ਹੁੰਦਾ ਹੈ, ਜਿੱਥੇ ਘਰ ਦੀ ਛੱਤ ਤੱਕ ਉੱਡ ਜਾਂਦੀ ਹੈ, ਉੱਥੇ ਹੀ ਇਸ ਧਮਾਕੇ ਦੀ ਆਵਾਜ਼ ਹੈ ਜਿਹੜੀ ਆਸ-ਪਾਸ ਦੇ ਘਰਾਂ ਤੱਕ ਵੀ ਪਹੁੰਚਦੀ ਹੈ। ਅ ਤਾਂ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਇਸ ਵੇਲੇ ਦਿਖਾ ਰਹੇ ਹਾਂ। ਜਾਣਕਾਰੀ ਅਨੁਸਾਰ ਰਾਜੂ ਕੁਮਾਰ, ਜੋ ਕਿ ਗੈਸ ਏਜੰਸੀ ਦੇ ਵਿੱਚ ਗੈਸ ਡਿਲੀਵਰੀ ਬੁਆਏ ਦੇ ਵਜੋਂ ਕੰਮ ਕਰਦਾ ਸੀ, ਲੰਮੇ ਸਮੇਂ ਤੋਂ ਉਸੇ ਕੁਆਟਰ ਦੇ ਵਿੱਚ ਕਿਰਾਏ ਤੇ ਰਹਿ ਰਿਹਾ ਸੀ। ਗੈਸ ਏਜੰਸੀ ਦਾ ਡਿਲੀਵਰੀ ਬੁਆਏ ਏਜੰਸੀ ਤੋਂ ਭਰੇ ਹੋਏ ਸਿਲੰਡਰ ਲਿਆਉਂਦਾ ਸੀ, ਘਰੋਂ ਦੋ ਤਿੰਨ ਕਿਲੋ ਜਿਹੜਾ ਸਿਲੰਡਰ ਦੇ ਵਿੱਚੋਂ ਅ, ਗੈਸ ਕੱਢਦਾ ਸੀ, ਯਾਨੀ ਕਿ ਗੈਸ ਚੋਰੀ ਕਰਦਾ ਸੀ, ਜਿਸ ਕਾਰਨ ਇਹ ਵੱਡਾ ਹਾਦਸਾ ਵਾਪਰਿਆ। ਹਾਦਸੇ ਦੇ ਵਿੱਚ ਜ਼ਖਮੀਆਂ ਨੂੰ ਪੀਜੀਆਈ ਰੈਫਰ ਤਾਂ ਕਰ ਦਿੱਤਾ ਗਿਆ ਤੇ ਦੱਸਿਆ ਜਾ ਰਿਹਾ ਕਿ ਇੱਕ ਔਰਤ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਜਾਂਦੀ ਹੈ। ਮ੍ਰਿਤਕ ਔਰਤ ਦੇ ਦੋ ਛੋਟੇ ਬੱਚੇ ਨੇ, ਢਾਈ ਸਾਲ ਦੀ ਇੱਕ ਕੁੜੀ ਤੇ ਸੱਤ ਸਾਲ ਦਾ ਲੜਕਾ ਹੈ, ਜੋ ਕਿ ਮਜ਼ਦੂਰੀ ਕਰਦੇ ਨੇ। ਮੌਕੇ ਤੇ ਮੌਜੂਦ ਅ, ਚਸ਼ਮਦੀਦਾ ਨੇ ਦੱਸਿਆ ਕਿ ਧਮਾਕਾ ਇੰਨਾ ਜ਼ਿਆਦਾ ਜ਼ਬਰਦਸਤ ਸੀ ਕਿ ਛੇ ਨੰਬਰ ਦੇ ਦੋ ਚੌਥਾਈ ਹਿੱਸੇ ਤੇ ਪੱਥਰ ਜਿਹੜਾ ਹੇਠਾਂ ਡਿੱਗ ਜਾਂਦਾ ਹੈ। ਔਰਤ ਜਿਹੜੀ ਮਲਬੇ ਦੇ ਹੇਠਾਂ ਦਬ ਜਾਂਦੀ ਹੈ, ਜਿਸ ਦੇ ਕਾਰਨ ਉਸ ਦੀ ਜਾਨ ਚਲੀ ਜਾਂਦੀ ਹੈ।
क्या नाम है?
मेरा नाम सुमन राय है जी।
सुमन जी, कहाँ रहते हो?
मैं धामू मजरा रहता हूँ जी।
क्या कारण क्या हुआ है जो आपकी?
कारण कारण ये हो गया सर जी, वो ना सात आठ सिलेंडर लेके आता था, वो कुंडी बंद करके अपने कमरे के बीच में अल्टी पलटी करके लेके जाता था, जिसमें कि एक डेढ़ किलो गैस बच जाता था, तो वो इकट्ठा कर करके वो सिलेंडर बना के बेचता था। लेकिन हम लोग को पता नहीं चलने देता था कि इतना दिन से वो हेरा फेरी कर रहा था सर जी। उसके वजह से सिलेंडर फट के हमारी घरवाली की मृत्यु हो गई।
ये सब मलबे में दब गए थे?
हाँ जी सर जी, सब मलबे में दब गए थे। जब तक आए तो मलबे में दबे पड़े थे वो लोग। निकाल के फिर उसको बाद में थोड़ा सा हुक हुक किया उसको, तब राजेंद्र लेके आया।
ये सिलेंडर वाला ये ये कैसे है इसकी कंडीशन?
ये सिलेंडर, इसका कंडीशन सर जी ये भी थोड़ा सा गंभीर में है, अभी पीजीआई में भर्ती है सर।
ये पीजीआई ले गए?
हाँ जी।
यानी ये खाली सिलेंडर ले आके भरता था घर में?
हाँ जी, खाली सिलेंडर ले आके भरता था जी। हेरा हमारे दो बच्चे हैं सर जी, एक ढाई साल की लड़की है, एक सात साल का लड़का है जी।
कितने बच्चे हैं तुम्हारे? ते बच्चे अभी आपके पास ही हैं?
हाँ जी, मेरे पास है।
ते अभी क्या सरकार को क्या उम्मीद करते हैं, ऐसे जैसे हेरा फेरी कर रहे हैं ते वो क्वार्टरों में ऐसे किराया दे रहे हैं, जिन लोगों के साथ जान से खेल रहे हैं, क्या कहना चाहते हैं?
सर जी, हम यही कहना चाहते हैं, हम गरीब मजदूर है, हमारे पल्ले कुछ नहीं है, हमको सिर्फ ऐसा हेल्प दे दे दो सर।
ये डेली कितने साल से यहाँ रह रहे थे आप यहाँ?
ये बीस साल से रह रहा था जी उस रूम में, हम लोग को मालूम नहीं था ये सब चीज हेरा फेरी कर।
बस ये सिलेंडर खाली करता था तो ब्लास्ट हुआ ये?
हाँ जी, खाली सिलेंडर करता था तब ब्लास्ट हो गया।
कितने बजे की बात है ये?
ये साढ़े नौ बजे की बात है जी, दिन की।
कल की कल की दिन में?
हाँ जी, कल की। हाँ जी, दिन में।
आपको कैसे पता लगा?
हमको फोन से पता चला जी, मैं रोहिणी चला गया था काम करने के लिए, किसी भाई ने फोन किया कि तुम्हारा परिवार डेथ कर गया, उसके अंदर से कोठा गिर गया। तब मैं वहां से भागे भागे आया जी, कोई गाड़ी नहीं मिला था, मैं पैदल आया वहाँ।
तो अभी पोस्टमार्टम हो गया?
हाँ जी, हो गया।
ਸਰ, ਧੰਮੂ ਮਾਜਰੇ ਇੱਕ ਸਿਲੰਡਰ ਫਟਿਆ, ਮਾਮਲਾ ਕੀ ਹੈ?
ਇਹ ਕੱਲ ਇੱਕ ਸਾਨੂੰ ਇਤਲਾਹ ਮਿਲੀ ਸੀ ਰਜਿੰਦਰਾ ਹਸਪਤਾਲ ਪਟਿਆਲਾ ਤੋਂ ਕਿ ਰੇਨੂ ਨਾਮ ਦੀ ਔਰਤ ਜ਼ਖਮੀ ਹਾਲਤ 'ਚ ਆਈ ਸੀ, ਜਿਨੇ ਐਮਰਜੈਂਸੀ ਦੇ ਵਿੱਚ ਹੀ ਦਮ ਤੋੜਤਾ। ਉਹਦੇ ਸਬੰਧ 'ਚ ਮੌਕੇ ਤੇ ਪੁੱਜ ਕੇ ਤਫਤੀਸ਼ ਕੀਤੀ ਗਈ ਹੈ ਤੇ ਪਤਾ ਲੱਗਿਆ ਕਿ ਰਾਜੂ ਕੁਮਾਰ ਨਾਮ ਦਾ ਇੱਕ ਯੂਪੀ ਦਾ ਵਿਅਕਤੀ ਉੱਥੇ ਰਹਿੰਦਾ ਸੀਗਾ, ਜਿਹੜਾ ਲੀਓ ਗੈਸ ਏਜੰਸੀ 'ਚ ਕੰਮ ਕਰਦਾ ਸੀ ਤੇ ਉਹ ਗੈਸ ਦੇ ਸਿਲੰਡਰ ਜਿਹੜੇ ਆ ਉਹ ਆਪਣੇ ਉੱਥੇ ਕਿਰਾਏ ਵਾਲੇ ਕੁਆਟਰ ਦੇ ਵਿੱਚ ਲਿਆ ਕੇ, ਉਹਦੇ 'ਚ ਪਤਾ ਲੱਗਿਆ ਵੀ ਗੈਸ ਜਿਹੜੀ ਹੈ ਉਹ ਅ, ਖਾਲੀ ਸਿਲੰਡਰ ਦੇ ਵਿੱਚ ਭਰ ਕੇ ਵੇਚਦਾ ਸੀਗਾ ਉੱਥੇ। ਇਹ ਇਸੇ ਦੌਰਾਨ ਇਹ ਵਾਰਦਾਤ ਹੋਈ ਹੈ ਕਿ ਉੱਥੇ ਕੋਈ ਸਿਲੰਡਰ ਫਟਿਆ ਤੇ ਜਿਸ ਤੇ ਅਸੀਂ ਮੁਕੱਦਮਾ ਨੰਬਰ ਇੱਕ ਸੌ ਅੱਠ ਅੰਡਰ ਸੈਕਸ਼ਨ ਇੱਕ ਸੌ ਪੰਜ, ਤਿੰਨ ਸੌ ਚੌਵੀ ਜੀਵਨ ਚਾਰ ਬੀਐਨਐਸ ਤਹਿਤ ਅ, ਦਰਜ ਰਜਿਸਟਰ ਕਰ ਲਿਆ ਰਾ- ਰਾਜੂ ਕੁਮਾਰ ਦੇ ਖਿਲਾਫ ਤੇ ਤਫਤੀਸ਼ ਜਾਰੀ ਹੈ। ਅ, ਰਾਜੂ ਕੁਮਾਰ ਦਾ ਪਤਾ ਲੱਗਿਆ ਹੈ ਕਿ ਉਹਨੂੰ ਉਹਦੇ ਵੀ ਅ, ਅ, ਜਿਹੜਾ ਉਹ ਮੌਕੇ ਤੇ ਝੁਲਸ ਗਿਆ ਸੀਗਾ ਤੇ ਉਹਨੂੰ ਰਜਿੰਦਰਾ ਹਸਪਤਾਲ ਦਾਖਲ ਕਰਾਇਆ ਗਿਆ ਸੀ, ਜਿਹੜਾ ਉਹ ਉੱਥੋਂ ਉਹਨੂੰ ਪੀਜੀ ਰੈਫਰ ਕੀਤਾ ਗਿਆ।
ਕਿਤਨੇ ਲੋਗ ਇਧਰ ਜ਼ਖਮੀ? ਕੋਈ ਬੱਚੇ ਵੀ ਸੀ ਜੀ ਨਾਲ?
ਅ, ਨਹੀਂ, ਬੱਚਾ ਕੋਈ ਨਹੀਂ ਸੀਗਾ ਉੱਥੇ, ਅਲੱਗ-ਅਲੱਗ ਕਮਰੇ ਸੀਗੇ ਤੇ ਮੌਕੇ ਤੇ ਜਦੋਂ ਪਤਾ ਕੀਤਾ ਗਿਆ ਤੇ ਉਹ ਅ, ਲੈਂਟਰ ਪਾਏ ਹੋਏ ਸੀਗੇ, ਲੈਂਟਰਾਂ ਦੀਆਂ ਛੱਤਾਂ ਜਿਹੜੀਆਂ ਉਹ ਗਿਰ ਗਈਆਂ ਸੀ ਮੌਕੇ ਤੇ। ਇੱਕ ਨਾਲ ਵਾਲੇ ਕਮਰੇ ਦੇ ਵਿੱਚ ਇੱਕ ਔਰਤ ਸੀਗੀ, ਅ, ਉਸ ਔਰਤ ਦੀ ਡੈਥ ਹੋ ਗਈ ਸੀ ਰਜਿੰਦਰਾ ਹਸਪੀਟਲ ਦੌਰਾਨ ਇਲਾਜ ਤੇ ਜਿਹਦਾ ਪੋਸਟਮਾਰਟਮ ਕਰਵਾ ਕੇ, ਡੈੱਡ ਬੋਡੀ ਪੋਸਟਮਾਰਟਮ ਕਰਵਾ ਕੇ ਡੈੱਡ ਬੋਡੀ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੀ ਗਈ ਹੈ।
ਇਹ ਕੋਠੀ 'ਚ ਰਹਿੰਦੇ ਸੀ ਜੀ? ਕਿਹਨੇ ਕਿਹਦਾ?
ਇਹ ਕਿਰਾਏ ਦਾ ਮਕਾਨ ਸੀਗਾ ਜੀ, ਕਿਰਾਏ ਦੇ ਮਕਾਨ ਬਣਾਏ ਹੋਏ ਆ, ਅੱਠ ਦਸ ਮਕਾਨ ਬਣਾਏ ਹੋਏ ਆ ਕਿਰਾਏ ਤੇ।
ਕਿਹਦੀ ਪ੍ਰਾਪਰਟੀ ਹੈ ਸਰ ਇਹ?
ਇਹ ਹੈਗੀ ਹੈ ਜੀ, ਅਹ ਮਾਲਕ ਹੈਗਾ ਸੰਦੀਪ ਸਿੰਘ ਹੈ, ਉੱਥੇ ਧੰਮ ਮਾਜਰੇ ਦਾ ਰਹਿਣ ਵਾਲਾ ਜੀ, ਸੰਦੀਪ ਸਿੰਘ ਦੀ ਪ੍ਰਾਪਰਟੀ ਹੈ ਜੀ। ਤਫਤੀਸ਼ ਜਾਰੀ ਹੈ ਜੀ ਮੁਕੱਦਮੇ।
ਤੇ ਹੁਣ ਜਿਹਦਾ ਮਾਲਕ ਨੇ ਬਾਜੀ ਦੋ ਪੈਸੇ ਵਾਸਤੇ ਕਿਰਾਇਆ ਲੈ ਲਿਆ, ਹੁਣ ਜਿਹਦਾ ਹਾਦਸਾ ਹੋ ਗਿਆ, ਔਰ ਵੀ ਲੋਕ ਕਿਉਂ ਮੁਹੱਲਾ ਵੀ ਹੈਗਾ, ਔਰ ਵੀ ਵੱਡਾ ਹਾਦਸਾ ਹੋਣਾ ਸੀ, ਕਿ ਉਹਦੇ ਖਿਲਾਫ ਵੀ ਕੋਈ ਬਣਦੀ ਕਾਰਵਾਈ ਹੋਊਗੀ?
ਅਜੇ ਇਹ ਸਾਰੀਆਂ ਗੱਲਾਂ ਜਿਹੜੀਆਂ ਤਫਤੀਸ਼ ਦੌਰਾਨ ਬੱਚੇ।